ਇੱਕ ਪਿਤਾ ਵੱਲੋਂ ਆਪਣੇ ਬੱਚੇ ਨੂੰ ਅਗਵਾ ਕਰਕੇ ਆਪਣੀ ਪਤਨੀ ਕੋਲੋਂ ਚਾਰ ਲੱਖ ਰੁਪਏ ਦੀ ਫਿਰੌਤੀ ਮੰਗਣ ਦੇ ਇਲਜ਼ਾਮ ਲੱਗੇ ਹਨ। ਮਾਮਲਾ ਹੈ ਸਰਹੱਦੀ ਤਹਿਸੀਲ ਅਜਨਾਲਾ ਦੇ ਪਿੰਡ ਬੌਲੀਆ ਦਾ, ਜਿੱਥੋਂ ਦੀ ਇੱਕ ਮਹਿਲਾ ਵੱਲੋਂ ਇਹ ਆਰੋਪ ਆਪਣੇ ਪਤੀ ਤੇ ਲਗਾਏ ਗਏ ਹਨ ਕਿ ਉਸਦੇ ਪਤੀ ਨੇ ਉਸਦੇ ਬੱਚੇ ਨੂੰ ਅਗਵਾ ਕਰਕੇ ਉਸ ਉੱਪਰ ਨਾ ਸਿਰਫ ਤਸ਼ੱਦਦ ਕਰ ਰਿਹਾ ਹੈ, ਕੁੱਟਮਾਰ ਕਰ ਰਿਹਾ ਹੈ, ਬਲਕਿ ਉਸ ਨੂੰ ਨਸ਼ੇ ਦੀਆਂ ਆਦਤਾਂ ਵੀ ਲਗਾ ਰਿਹਾ ਹੈ ਅਤੇ ਉਸ ਨੂੰ ਨਸ਼ੇ ਦੀਆਂ ਗੋਲੀਆਂ ਖਵਾ ਕੇ ਉਸ ਦੀ ਵੀਡੀਓ ਬਣਾ ਬਣਾ ਕੇ ਪਤਨੀ ਨੂੰ ਭੇਜ ਰਿਹਾ ਹੈ ਅਤੇ ਕਹਿ ਰਿਹਾ ਹੈ ਕਿ ਜੇਕਰ ਪਤਨੀ ਨੇ ਉਸ ਬੱਚੇ ਲਈ ਚਾਰ ਲੱਖ ਰੁਪਏ ਨਾ ਦਿੱਤੇ ਤਾਂ ਉਹ ਬੱਚੇ ਨੂੰ ਮਾਰ ਕੇ ਉਸ ਦੇ ਬੂਹੇ ਅੱਗੇ ਸੁੱਟ ਜਾਏਗਾ ਜਾਂ ਫਿਰ ਕਿਸੇ ਰਿਸ਼ਤੇਦਾਰ ਦੇ ਬੂਹੇ ਅੱਗੇ ਸੁੱਟ ਜਾਵੇਗਾ ਤੇ ਵੀਡੀਓ ਬੱਚੇ ਦੀ ਬਣਾ ਕੇ ਪਤਨੀ ਨੂੰ ਭੇਜੇਗਾ। ਦੱਸਿਆ ਜਾ ਰਿਹਾ ਹੈ ਕਿ ਜਦੋਂ ਉਹ ਬੱਚੇ ਨੂੰ ਲੈ ਕੇ ਗਿਆ ਸੀ ਤਾਂ ਬੱਚਾ ਅੰਮ੍ਰਿਤਧਾਰੀ ਸੀ। ਇਸ ਤੋਂ ਬਾਅਦ ਪਿਤਾ ਵੱਲੋਂ ਉਸ ਬੱਚੇ ਦੇ ਕੇਸ ਵੀ ਕਟਵਾ ਦਿੱਤੇ ਗਏ। ਪੀੜਤ ਮਾਂ ਨੇ ਰੋ ਰੋ ਕੇ ਆਪਣਾ ਹਾਲ ਬਿਆਨ ਕਰਦਿਆਂ ਮੰਗ ਕੀਤੀ ਹੈ ਕਿ ਉਸ ਦਾ ਬੱਚਾ ਉਸ ਨੂੰ ਵਾਪਸ ਦਿਵਾਇਆ ਜਾਵੇ। ਉਸ ਦਾ ਇਲਜ਼ਾਮ ਇਹ ਵੀ ਹੈ ਕਿ ਉਸਨੇ ਚਾਰ ਮਹੀਨੇ ਪਹਿਲਾਂ ਪੁਲਿਸ ਨੂੰ ਇਸ ਸੰਬੰਧੀ ਇੱਕ ਦਰਖਾਸਤ ਵੀ ਦਿੱਤੀ ਸੀ, ਪਰ ਪੁਲਿਸ ਵੱਲੋਂ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ। ਪੀੜਤ ਮਾਂ ਨੇ ਆਪਣੇ ਬੱਚੇ ਲਈ ਇਨਸਾਫ ਦੀ ਗੁਹਾਰ ਲਗਾਈ ਹੈ।
ਮਸਲਾ ਮੇਰਾ ਇਹ ਹੈ ਕਿ ਚਾਰ ਮਹੀਨੇ ਹੋ ਗਏ ਮੇਰਾ ਬੱਚਾ ਕਿਡਨੈਪ ਹੋਏ ਨੂੰ ਤੇ ਇਸ ਬੰਦੇ ਨੇ ਕਿਡਨੈਪ ਕੀਤਾ ਪਿਆ ਵਾ ਤੇ ਹੁਣ ਉਹ 'ਤੇ ਇੰਨਾ ਅਤਿਆਚਾਰ ਹੁੰਦਾ, ਬਹੁਤ ਜ਼ਿਆਦਾ ਅਤਿਆਚਾਰ ਹੁੰਦਾ। ਕਹਿੰਦਾ ਮੈਨੂੰ ਚਾਰ ਲੱਖ ਰੁਪਈਆ ਦੇਂਗੀ ਤੇ ਫਿਰ ਮੈਂ ਬੱਚਾ ਦੇਣਾ, ਨਹੀਂ ਤੇ ਮੈਂ ਕਹਿੰਦਾ ਜਾਨੋਂ ਮਾਰ ਦੇਣਾ ਵਾ। ਤੇ ਕਹਿੰਦਾ ਜਿਹੜੇ ਪੈਸੇ ਉਹ ਫਿਰ ਕਹਿੰਦਾ ਸੰਸਕਾਰ ਵਾਸਤੇ ਰੱਖ ਲਈ, ਤੇ ਨਹੀਂ ਤੇ ਕਹਿੰਦਾ ਫਿਰ ਇਹਦੀ ਲਾਸ਼ ਜਿਹੜੀ ਤੁਹਾਡੇ ਘਰ ਪਹੁੰਚ ਜੂਗੀ, ਮੈਂ ਦੱਸ ਦੂੰਗਾ ਵੀ ਲਾਸ਼ ਵੀ ਲੈ ਜਾਓ ਆਣ ਕੇ। ਤੇ ਜਾਂਦਾ ਕੋਈ ਥਾਂ ਟਿਕਾਣਾ ਨਹੀਂ ਹੈਗਾ ਤੇ ਕੁੱਟਮਾਰ ਬਹੁਤ ਹੀ ਜ਼ਿਆਦਾ ਹੁੰਦੀ ਪਈ ਹੈ, ਬਹੁਤ ਜ਼ਿਆਦਾ ਅਤਿਆਚਾਰ।
ਹੋਰ ਕੀ ਹੋਰ ਕੀ ਕਰਦਾ ਪਿਆ?
ਰੋਜ਼ ਹੀ ਮੈਨੂੰ ਨਈ ਤੋਂ ਨਈ ਵੀਡੀਓ ਭੇਜ ਦਿੰਦਾ ਵਾ ਕੁੱਟਮਾਰ ਦੀ। ਕਦੀ ਉਹਦੇ ਬੈਗ 'ਚ ਇੱਟਾਂ ਪਾ ਕੇ ਚੁਕਾਉਂਦਾ ਵਾ ਵੀ ਭਾਰ ਚੱਕ, ਕਦੀ ਉਹਨੂੰ ਨਸ਼ਾ ਖਵਾਉਂਦਾ ਵਾ ਵੰਨ ਸਵੰਨਾ ਨਸ਼ਾ, ਕਦੀ ਉਹਨੂੰ ਕੁਛ ਕਹਿੰਦਾ, ਕਦੀ ਕੁਛ ਕਰਦਾ। ਉਹਦੇ ਨਾਲ ਬਹੁਤ ਜ਼ਿਆਦਾ ਅਤਿਆਚਾਰ ਹੁੰਦਾ ਵਾ ਤੇ ਮੈਨੂੰ ਹੋਰ ਕੁਛ ਨਹੀਂ ਚਾਹੀਦਾ, ਮੈਨੂੰ ਇਨਸਾਫ ਚਾਹੀਦਾ ਵਾ। ਮੇਨ ਗੱਲ, ਇੱਕ ਵੀਡੀਓ ਮੈਨੂੰ ਹੋਰ ਪਾਈ ਸੀ ਉਹਨੇ, ਉਹਦਾ ਕੇਸ ਕਤਲ ਕਰਾਏ ਸੀ, ਅੰਮ੍ਰਿਤ ਛਕਾਇਆ ਸੀ ਤੇ ਕੇਸ ਕਤਲ ਕਰਕੇ ਫਿਰ ਉਹਦਾ ਗਲਾ ਘੁੱਟਦਾ ਪਿਆ ਸੀ, ਉਹ ਥੱਲੇ ਮਾਫੀਆਂ ਮੰਗਦਾ ਪਿਆ ਸੀ ਵੀ ਮੈਨੂੰ ਛੱਡ ਦਿਓ ਪਿਤਾ ਜੀ, ਮੈਨੂੰ ਛੱਡ ਦਿਓ। ਕੋਈ ਕਿੱਦਾਂ ਪਿਓ ਇੱਦਾਂ ਦਾ ਹੋ ਸਕਦਾ ਆ ਵੀ ਇੰਨਾ ਅਤਿਆਚਾਰ? ਤਾਂ ਕੋਈ ਅਣਜਾਣ ਬੱਚਾ ਵੀ ਆ, ਉਹਦੇ ਨਾਲ ਵੀ ਨਹੀਂ ਇੰਨਾ ਅਤਿਆਚਾਰ ਹੁੰਦਾ ਵੀ। ਮੈਂ ਤਾਂ ਫਿਰ ਉਹਦੇ ਨਾਲ ਲਾਵਾਂ ਲਈਆਂ ਸੀ।
ਪੁਲਿਸ ਕਾਰਵਾਈ ਕੀ ਹੈਗੀ?
ਮੇਰੀ ਪੁਲਿਸ ਕਾਰਵਾਈ ਕੋਈ ਨਹੀਂ ਕੀਤੀ, ਕਿਸੇ ਨੇ ਕੋਈ ਸੁਣਵਾਈ ਨਹੀਂ ਕੀਤੀ ਹੈਗੀ ਵੀ। ਮੈਨੂੰ ਚਾਰ ਮਹੀਨੇ ਹੋ ਗਏ ਇੱਦਾਂ ਹੀ ਕਾਰਵਾਈ, ਮੇਰੀ ਕਿਸੇ ਪਾਸੇ ਕੋਈ ਸੁਣਾਈ ਸੁਣਵਾਈ ਨਹੀਂ ਹੋਈ। ਫਿਰ ਤੁਹਾਡੀ ਹੀ ਤੁਹਾਡਾ ਪਤਾ ਲੱਗਾ ਸੀ, ਫਿਰ ਮੈਂ ਇਸ ਕਰਕੇ ਤੁਹਾਡੇ ਕੋਲ ਪਹੁੰਚੀ ਸੀ ਕਿ ਮੇਰੀ ਤੁਸੀਂ ਹੀ ਹੈਲਪ ਕਰ ਸਕਦੇ ਹੋ, ਹੋਰ ਕੋਈ ਹੈਲਪ ਨਹੀਂ ਮੇਰੀ ਹੋ ਸਕਦੀ ਵੀ। ਮੈਨੂੰ ਇਨਸਾਫ ਚਾਹੀਦਾ, ਸਿਰਫ ਮੈਨੂੰ ਮੇਰਾ ਬੱਚਾ ਚਾਹੀਦਾ ਵੀ।